ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ DK ਪੰਜਾਬ News, ਮੈਂ ਹਾਂ ਪੱਤਰਕਾਰ ਦਰਸ਼ਨ ਖਾਨ। ਅੱਜ ਤੁਹਾਨੂੰ ਅਸੀਂ ਗਗਨ ਚੌਂਕ ਦੇ ਨੇੜੇ ਜਿਹੜੀ ਕਿ ਮਸਜਿਦ ਅਕਸਾ, ਜਿਸ ਨੂੰ ਕਿ ਅਕਸਰ ਛੱਪਰ ਵਾਲੀ ਮਸਜਿਦ ਵੀ ਕਿਹਾ ਜਾਂਦਾ, ਜਿਸ ਦਾ ਕਿ 7 ਜਨਵਰੀ 2024 ਨੂੰ ਸ਼ਾਹੀ ਇਮਾਮ ਉਸਮਾਨ ਲੁਧਿਆਣਵੀ ਜੀ ਵੱਲੋਂ ਨੀਂਹ ਪੱਥਰ ਵੀ ਰੱਖਿਆ ਗਿਆ ਸੀ। ਉਸ ਛੱਪਰ ਵਾਲੀ ਮਸਜਿਦ ਦੇ ਵਿੱਚ ਜਿਵੇਂ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਛੱਪਰ ਵਾਲੀ ਮਸਜਿਦ ਦੀਆਂ, ਮਸਜਿਦ ਦਾ ਤਾਮੀਰ ਵੀ ਚੱਲ ਰਿਹਾ ਅਤੇ ਮਸਜਿਦ ਦੇ ਵਿੱਚ ਜਿਹੜੀ ਰੋਜ਼ਾ ਖੁਲ੍ਹਾਉਣ ਦੀ ਜਿਹੜੀ ਇੱਕ ਤਰਤੀਬ ਚੱਲ ਰਹੀ ਹੈ, ਜਿਵੇਂ ਕਿ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਦੇ ਵਿੱਚ, ਤੁਸੀਂ ਦੇਖ ਰਹੇ ਹੋ ਕਿ ਅੱਜ ਦਾ ਜਿਹੜਾ ਰੋਜ਼ਾ ਉਹ ਉੱਥੇ ਖੁਲ੍ਹਵਾਇਆ ਗਿਆ ਅਤੇ ਰੋਜ਼ਾ ਰੋਜ਼ ਹੀ ਉੱਥੇ ਖੁਲ੍ਹਵਾਇਆ ਜਾਂਦਾ। ਇਸ ਰਮਜ਼ਾਨ ਨੂੰ ਲੈ ਕੇ ਰੋਜ਼ ਹੀ ਉੱਥੇ ਸ਼ਾਮ ਦੇ ਟਾਈਮ ਰੋਜ਼ਾ ਖੋਲ੍ਹਣ ਟਾਈਮ ਲੰਗਰ ਚੱਲਦਾ। ਜਿਵੇਂ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜਿੱਥੇ ਕਿ ਕਾਫੀ ਤਾਦਾਦ ਦੇ ਵਿੱਚ ਮੁਸਲਿਮ ਭਾਈਚਾਰਾ ਪਹੁੰਚਦਾ ਅਤੇ ਮਸਜਿਦ ਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਮਸਜਿਦ ਦੀ ਤਾਮੀਰ ਵੀ ਚੱਲ ਰਹੀ ਹੈ। ਮਸਜਿਦ ਦਾ ਜਿਹੜਾ ਨੀਂਹ ਪੱਥਰ ਹੈ, ਜਿਵੇਂ ਕਿ ਮੈਂ ਪਹਿਲਾਂ ਦੱਸ ਚੁੱਕਿਆ ਕਿ 7 ਜਨਵਰੀ 2024 ਨੂੰ ਸ਼ਾਹੀ ਇਮਾਮ ਮੌਲਾਨਾ ਉਸਮਾਨ ਲੁਧਿਆਣਵੀ ਜੀ ਵੱਲੋਂ ਕੀਤਾ ਗਿਆ ਸੀ। ਉਸ ਦੀ ਤਾਮੀਰ ਵੀ ਚੱਲ ਰਹੀ ਹੈ, ਤਾਮੀਰ ਦਾ ਕੰਮ ਵੀ ਚੱਲ ਰਿਹਾ ਅਤੇ ਨੀਚੇ ਬੇਸਮੈਂਟ ਬਣ ਚੁੱਕੀ ਹੈ। ਜਿਵੇਂ ਕਿ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਬੇਸਮੈਂਟ ਬਣ ਚੁੱਕੀ ਹੈ। ਬੇਸਮੈਂਟ ਦੇ ਉੱਪਰ ਜਿਹੜੀ ਮਸਜਿਦ ਹੈ, ਉਹ ਮਸਜਿਦ ਦੀ ਤਿਆਰੀ ਚੱਲ ਰਹੀ ਹੈ। 5-5 ਫੁੱਟ ਤੱਕ ਦੀਵਾਰਾਂ ਹੋ ਗਈਆਂ। ਉੱਥੇ ਅੱਜ ਰੋਜ਼ਾ ਦਾ ਜਿਹੜਾ ਸਿਲਸਿਲਾ ਰੋਜ਼ਾ ਖੁਲ੍ਹਾਉਣ ਦਾ ਲਗਾਤਾਰ ਜਿਹੜਾ ਕਿ ਰਮਜ਼ਾਨ ਦੇ ਵਿੱਚ ਚੱਲ ਰਿਹਾ। ਅੱਜ ਦੀਆਂ ਤੁਹਾਨੂੰ ਤਸਵੀਰਾਂ ਉਸ ਮਸਜਿਦ ਦੀਆਂ ਸਾਂਝੀਆਂ ਕਰ ਰਹੇ ਹਾਂ ਕਿ ਛੱਪਰ ਵਾਲੀ ਮਸਜਿਦ ਦੇ ਵਿੱਚ ਵੀ ਜਿਹੜਾ ਕਿ ਰੋਜ਼ਾ ਹੈ, ਉਹ ਰੋਜ਼ਾਨਾ ਇਸ ਤਰ੍ਹਾਂ ਹੀ ਤਾਦਾਦ ਦੇ ਵਿੱਚ ਮੁਸਲਿਮ ਭਾਈਚਾਰਾ ਆ ਕੇ ਰੋਜ਼ਾ ਖੋਲ੍ਹਦਾ। ਜਿਵੇਂ ਕਿ ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਜਾ ਰਿਹਾ ਕਿ ਮੁਸਲਿਮ ਭਾਈਚਾਰੇ ਵੱਲੋਂ ਜਿਹੜਾ ਰਮਜ਼ਾਨ ਦਾ ਮਹੀਨਾ, ਜਿਹੜਾ ਕਿ ਇੱਕ ਪਵਿੱਤਰ ਮਹੀਨਾ, ਇਸ ਦੇ ਆਖਰੀ ਦਿਨ ਚੱਲ ਰਹੇ ਨੇ, ਸਿਰਫ ਦੋ ਰੋਜ਼ੇ ਹੋਰ ਬਾਕੀ ਰਹਿ ਗਏ ਨੇ ਅਤੇ ਬੜੇ ਸਾਰੀਆਂ ਮਸਜਿਦਾਂ ਦੇ ਵਿੱਚ ਜਿਹੜੀ ਆ, ਜਿਵੇਂ ਕਿ ਪੂਰੇ ਪੰਜਾਬ ਦੇ ਵਿੱਚ ਕੀ, ਪੂਰੇ ਦੁਨੀਆ ਦੇ ਵਿੱਚ ਕੀ, ਕਿ ਮਸਜਿਦ ਦਾ ਜਿਹੜਾ ਰੋਜ਼ਾ ਇਫਤਾਰੀ ਦੇ ਟਾਈਮ ਲੋਕਾਂ ਵੱਲੋਂ ਜਿਹੜਾ ਸਹਿਯੋਗ ਵੀ ਮਿਲਦਾ ਅਤੇ ਲੋਕ ਸਹਿਯੋਗ ਵੀ ਪਾਉਂਦੇ ਨੇ ਅਤੇ ਰੋਜ਼ਾ ਖੁਲ੍ਹਾਉਂਦੇ ਵੀ ਨੇ ਅਤੇ ਭਾਈਚਾਰਾ ਬੈਠ ਕੇ ਰੋਜ਼ਾ ਖੋਲ੍ਹਦਾ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਰਾਜਪੁਰਾ ਦੇ ਵਿੱਚ ਵੀ ਜਿੰਨੀਆਂ ਮਸਜਿਦਾਂ ਨੇ, ਸਾਰੀਆਂ ਮਸਜਿਦਾਂ ਦੇ ਵਿੱਚ ਕੁਛ ਮਸਜਿਦਾਂ ਦੀਆਂ ਤੁਹਾਨੂੰ ਤਸਵੀਰਾਂ ਪਹਿਲਾਂ ਅਸੀਂ ਸਾਂਝੀਆਂ ਕਰ ਚੁੱਕੇ ਹਾਂ ਅਤੇ ਅੱਜ ਅਸੀਂ ਤੁਹਾਨੂੰ ਛੱਪਰ ਵਾਲੀ ਮਸਜਿਦ ਦੀਆਂ ਜਿਹੜੀਆਂ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਰੋਜ਼ਾ ਜਿਹੜਾ ਖੋਲ੍ਹਿਆ ਜਾ ਰਿਹਾ। ਜਿਵੇਂ ਕਿ ਦੇਖ ਰਹੇ ਹੋ ਕਿ ਮੁਸਲਿਮ ਭਾਈਚਾਰੇ ਦੇ ਜਿਹੜੇ ਲੋਕ ਨੇ, ਉਹ ਪ੍ਰੋਪਰ ਬੈਠ ਕੇ ਇੱਕ ਦਸਤਰਖਾਨ 'ਤੇ ਬੈਠ ਕੇ ਆਪਸ ਵਿੱਚ ਇਕਜੁੱਟ ਹੋ ਕੇ ਰੋਜ਼ਾ ਖੋਲ੍ਹ ਰਹੇ ਨੇ। ਜਿਵੇਂ ਕਿ ਤਸਵੀਰਾਂ ਲਗਾਤਾਰ ਤੁਹਾਡੇ ਸਾਂਝੀਆਂ ਕਰ ਰਹੇ ਹਾਂ ਕਿ ਇਹ ਮਸਜਿਦ ਦਾ ਜਿਹੜਾ ਤਾਮੀਰ ਹੈ, ਉਹ ਵੀ ਚੱਲ ਰਿਹਾ। ਮਸਜਿਦ ਦੀ ਤਾਮੀਰ ਵੀ ਜਿਹੜੀ ਹੈ ਉਹ ਚੱਲ ਰਹੀ ਹੈ। ਰਮਜ਼ਾਨ ਕਰਕੇ ਥੋੜ੍ਹੀ ਰੁਕੀ ਹੋਈ ਸੀ। ਰਮਜ਼ਾਨ ਤੋਂ ਬਾਅਦ ਜਿਵੇਂ ਕਿ ਉਰੇ ਦੇ ਜਿਹੜੀ ਪ੍ਰਬੰਧਕ ਕਮੇਟੀ ਹੈ, ਉਹਦਾ ਕਹਿਣਾ ਹੈ ਕਿ ਰਮਜ਼ਾਨ ਤੋਂ ਬਾਅਦ ਇਹ ਸ਼ੁਰੂ ਹੋ ਜਾਏਗਾ। ਪ੍ਰਬੰਧਕ ਕਮੇਟੀ ਦੀ ਇੱਕ ਅਪੀਲ ਹੈ ਸਾਰਿਆਂ ਨੂੰ ਕਿ ਜਿਹੜੇ ਕਿਸੇ ਨੇ ਵੀ ਕੋਈ ਉਰੇ ਆ ਕੇ ਮਸਜਿਦ ਦਾ, ਇਸ ਸਾਡੀ ਮਸਜਿਦ ਦੇ ਵਿੱਚ ਕੋਈ ਸਹਿਯੋਗ ਪਾਉਣਾ, ਜਿਵੇਂ ਕਿ ਸੁਣਿਆ ਕਿ ਇੱਕ ਰੱਬ ਦੇ ਘਰ ਵਿੱਚ ਇੱਕ ਇੱਟ ਦੇਣਾ ਦਾ ਵੀ ਬਹੁਤ ਬੜਾ ਸਵਾਬ ਮਿਲਦਾ, ਉਸੇ ਨੂੰ ਲੈ ਕੇ ਉਹ ਮਸਜਿਦ ਕਮੇਟੀ ਦੇ ਮੈਂਬਰਾਂ ਵੱਲੋਂ ਵੀ ਕਿਹਾ ਗਿਆ ਕਿ ਅਗਰ ਕਿਸੇ ਨੇ ਸਹਿਯੋਗ ਪਾਉਣਾ ਤਾਂ ਸਾਡੀ ਮਸਜਿਦ ਦੇ ਵਿੱਚ ਉਹ ਸਹਿਯੋਗ ਵੀ ਪਾ ਸਕਦਾ। ਜਿਵੇਂ ਕਿ ਮਸਜਿਦ ਜਿਹੜੀ ਤਿਆਰ ਹੋ ਰਹੀ ਹੈ, ਨੀਚੇ ਬੇਸਮੈਂਟ ਤਿਆਰ ਹੋ ਚੁੱਕੀ ਹੈ, ਉੱਪਰ ਮਸਜਿਦ ਹੈ ਜਿਹੜੀ ਉਹ ਤਿਆਰ ਹੋ ਰਹੀ ਹੈ। ਜਿਵੇਂ ਕਿ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਛੱਪਰ ਵਾਲੀ ਮਸਜਿਦ ਦੀਆਂ। ਇੱਕ ਸਾਈਡ 'ਤੇ, ਜਿਵੇਂ ਪਹਿਲਾਂ ਛੱਪਰ ਸਾਈਡ 'ਤੇ ਬਣਾਇਆ ਗਿਆ ਸੀ, ਹੁਣ ਜਿਹੜਾ ਛੱਪਰ ਹੈ ਜਿੱਥੇ ਕਿ ਨਮਾਜ਼ ਅਦਾ ਕੀਤੀ ਜਾਂਦੀ ਹੈ, ਉਹ ਇੱਕ ਸਾਈਡ 'ਤੇ ਬਣਾਈ ਗਈ ਹੈ। ਉੱਥੇ ਨਮਾਜ਼ ਅਦਾ ਹੁੰਦੀ ਹੈ, ਤਰਾਵੀਆਂ ਹੁੰਦੀਆਂ ਨੇ। ਤੇ ਜਿਵੇਂ ਕਿ ਤਸਵੀਰਾਂ ਲਗਾਤਾਰ ਤੁਸੀਂ ਦੇਖ ਰਹੇ ਹੋ।